ਲਓ ਵੀ, ਅੱਜ ਅਸੀਂ ਆਏ ਆ ਇੱਥੇ ਫੁੱਲ ਦੇਖਣ। ਆ ਲੋਕ ਇੱਥੇ ਨਾ 10-10 ਡਾਲਰ ਲੈਂਦੇ ਆ ਟਿਕਟ ਤੇ ਆ ਸਰ੍ਹੋਂ ਦੇ ਫੁੱਲ ਹੀ ਦੇਖਣ ਆਈ ਜਾਂਦੇ ਆ। ਇੱਥੇ ਸਰ੍ਹੋਂ ਦੇ ਫੁੱਲਾਂ ਨੂੰ ਦੇਖ ਦੇਖ ਕੇ ਹੀ ਖੁਸ਼ ਹੋਈ ਜਾਂਦੇ ਆ। ਇੰਡੀਆ ਆਪਣੇ ਕਿੰਨੀ ਹੁੰਦੀ ਹੈ ਹਨਾ। ਅੱਗੇ ਵੈਸੇ ਗਾਹਾਂ ਫੁੱਲ ਬਹੁਤ ਸੋਹਣੇ ਆ, ਉੱਥੇ ਵੀ ਦਿਖਾਉਂਦੇ ਆ ਤੁਹਾਨੂੰ। ਬਹੁਤ ਲੋਕ ਆਉਂਦੇ ਆ, ਬਹੁਤ ਗੱਡ ਖਾਨਾ ਖੜਾ।
It's windy.
ਹੁਣ ਇੱਥੇ ਆ ਪਤਾ ਨਹੀਂ ਕਿਹੜੇ ਫਲਾਵਰ ਆ। ਇੱਧਰ ਆ ਫੁੱਲ ਆਂਦੇ ਆ ਯੈਲੋ, ਇਹ ਵੀ ਬਹੁਤ ਸੋਹਣੇ ਆ। ਫੁੱਲ ਹੀ ਫੁੱਲ ਆ ਇੱਥੇ, ਫੁੱਲ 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 ਫੁੱਲ। ਵੈਸੇ ਹੁਣ ਮਰਨ ਲੱਗ ਗਏ, ਧੁੱਪ ਬਾਹਲੀ ਜ਼ਿਆਦਾ ਕੈੜੀ ਹੁੰਦੀ ਆ ਨਾ, ਮਰੀ ਜਾਂਦੇ ਆ। ਉਹ ਤੱਕ ਫੁੱਲ ਹੀ ਫੁੱਲ ਆ। ਦੇਖੋ ਇੱਧਰ ਨੂੰ ਕਿੰਨਾ ਸੋਹਣਾ ਵਿਊ ਆਉਂਦਾ। ਉਹ ਬਰਫ਼ ਪਈ ਹੋਈ ਆ ਉੱਪਰ। ਹਿਚਕੀ ਜਿਹੀ ਲੱਗ ਗਈ, ਪਤਾ ਨਹੀਂ ਕਿੱਦਾਂ। ਆਪਾਂ ਬਾਹਲਾ ਵੱਡਾ ਵਲੌਗ ਨਹੀਂ ਕਰਦੇ, ਹੁਣ ਛੇਤੀ ਐਂਡ ਹੀ ਕਰ ਦੇਣਾ। ਆ ਪੀਂਘਾਂ ਬਣਾਈਆਂ ਹੋਈਆਂ ਇਹਨਾਂ ਨੇ ਵੀ ਜੇ ਜਵਾਕਾਂ ਨੇ ਝੂਟੇ ਲੈਣੇ ਆ। ਆ ਖੜੇ ਇਹਨਾਂ ਦੇ ਮਸ਼ੀਨਾਂ, ਟਰਾਲੀ। ਆ ਖੜਾ ਟਰੈਕਟਰ ਜੌਨ ਡੀਅਰ। ਦੇਖੋ ਜੌਨ ਡੀਅਰ ਦੇ ਜਿਹੜੇ ਫੈਨ ਆ। ਕੀ ਲਿਖਿਆ ਹੋਇਆ ਤੇ? ਜੌਨ ਡੀਅਰ ਉਹ 1948 John Deere model M, owner Ron Barker, Sherwood Park, Abbotsford. ਇਹ ਚਾਰ ਸਪੀਡਾਂ ਵਿੱਚ ਆ। ਟਾਇਰ ਹੈਗੇ ਇਹਦੇ 12 4 24 ਦੇ, ਜਿਹੜੇ ਆਪਣੇ 75 ਪਾਵਰ ਨੂੰ ਹੁਣ ਮੂਹਰਲੇ ਟਾਇਰ ਆਉਂਦੇ ਆ, ਉਹ ਟਾਇਰ ਆ ਇਹਦੇ ਮਗਰਲੇ। ਇਹ ਦੋ ਸਿਲੰਡਰ ਹੀ ਆ। ਕਿੰਨਾ ਘੈਂਟ ਆ, ਕਿੰਨਾ ਸੋਹਣਾ।
ਇਹ ਪੈਟਰੋਲ ਤੇ ਲੱਗਦਾ ਮੈਨੂੰ ਤਾਂ, ਪੈਟਰੋਲ ਤੇ ਆ, ਬਾਕੀ ਪਤਾ ਨਹੀਂ। ਇਹਦੇ ਤਾਂ ਪੈਟਰੋਲ ਤੇ ਲੱਗਦਾ, ਬਾਕੀ ਪਤਾ ਨਹੀਂ ਆਪਾਂ ਨੂੰ। ਸੈਲਫ ਕਿੱਥੇ ਲੱਗੀ ਇਹਦੀ ਵਿਚਾਲੇ। ਇਹ ਤਾਂ ਸੋਹਣਾ ਲੱਗਦਾ। ਇਹਨਾਂ ਦਾ ਫੁੱਲਾਂ ਵਾਲਿਆਂ ਦਾ ਹੀ ਆ, ਪੁਰਾਣਾ ਹੋਊ ਤਾਂ ਖੜਾਇਆ ਹੋਇਆ ਇੱਥੇ, ਸਾਂਭਿਆ ਹੋਇਆ। ਲਾਈਟ ਵੀ ਇੱਕ ਹੀ ਆ ਬਈ। ਉਹ ਪਿਆ ਹਲ ਇਹਨਾਂ ਦੇ, ਦੇਖੋ ਕਿੱਡੀਆਂ ਕਿੱਡੀਆਂ ਉਹਨਾਂ ਦੀਆਂ ਥੱਲੇ ਵਾਲੀਆਂ ਸੁੱਤਾਂ ਨੇ। ਮੂਹਰੇ ਹਲ, ਮਗਰੋਂ ਰੂਲਾ ਜਿਹਾ ਜਿਵੇਂ ਰੂਟਾਵੇਟਰ ਦੇ ਹੁੰਦਾ, ਆਪਣੇ ਕੱਦੂ ਕਰਨ ਨੂੰ ਨੀ ਜੁਗਾੜ ਬਣਾਇਆ, ਉਹ ਚੀਜ਼ ਆ। ਆਹ ਟਰਾਲੀ ਇਹਨਾਂ ਦੀ, ਟਾਇਰ ਦੇਖੋ, ਆਹੀ ਪਾਉਂਦੇ ਆ ਟਰਾਲੀਆਂ ਨੂੰ, ਕਿੰਨੇ ਘੈਂਟ ਲੱਗਦੇ ਆ। 15-20 ਕਿੱਲਿਆਂ ਵਿੱਚ, 20 ਕਿੱਲਿਆਂ 'ਚ ਹੋਣਗੇ ਘੱਟੋ ਘੱਟ ਫੁੱਲ ਹੀ ਫੁੱਲ। ਇੱਕ ਇਹਨਾਂ ਨੇ ਇੱਧਰਲੀ ਸਾਈਡ ਲਾਇਆ ਹੋਇਆ ਜਿਹੜੀ ਹੋਈ ਜੌਂਡੀਅਰ ਦੀ, ਤੇ ਇਹ ਤਸਲੇ ਵਾਲੀ ਸੀਟ ਆ, ਤਸਲੇ ਵਾਲੀ। ਇਹ ਪਰ ਸਾਲਾ ਥੱਲੇ ਖੜਾ ਚੋਈ ਜਾਂਦਾ ਭੈਣ ਦੇ ਨਾਮ ਤਾਂ ਜੌਂਡੀਅਰ ਚ ਆਉਂਦੇ ਨੇ ਹੁੰਦੇ, ਪਰ ਮਾੜਾ ਮੋਟਾ ਲੀਕਿੰਗ ਲੱਗ ਹੀ ਜਾਂਦਾ, ਕੀ ਪਤਾ ਕਿਹੜੇ ਟਾਈਮ ਦਾ। ਲੁੱਕ ਦੇਖੋ ਇਹਦੀ, ਵਿਚਾਲੇ ਟਾਇਰ, ਸਲਾਂਸਰ ਵਿੱਚ ਵੀ ਗਲੀ ਨਿਕਲ ਗਈ ਹੁਣ ਤਾਂ, ਖੜਾ ਹੀ ਲੱਗਦਾ। ਫਿਊਲ ਕੀ ਲਿਖਿਆ ਪਿਆ? ਵਾਈ ਕਲੀਨ ਫਿਊਲ। ਦੋ ਦੋ ਤਰ੍ਹਾਂ ਦਾ ਤੇਲ ਪੈਂਦਾ ਇਹ 'ਚ। ਇਹ ਪੈਟਰੋਲ ਤੇ ਸਟਾਰਟ ਹੁੰਦਾ ਹੋਊ, ਬਾਅਦ 'ਚ ਡੀਜ਼ਲ ਤੇ ਚੱਲਦਾ ਹੋਊ ਮੇਰੇ ਹਿਸਾਬ ਨਾਲ।